ਉਸ ਪਿੰਡ ਵਿੱਚ ਗ੍ਰੰਥੀ ਸਿੰਘ ਦਾ ਬੇਟਾ ਬੜਾ ਲਾਇਕ, ਬੜਾ ਹੋਣਹਾਰ ਸੀ। ਉਸ ਪਿੰਡ 'ਚ ਕਈ ਸਮਾਗਮ ਕੀਤੇ ਨੇ। ਉਹ ਚੋਲਾ ਚੜਾਉਣ ਗਿਆ ਉੱਤੇ ਤੇ ਘੁੰਡੀ ਕਿਤੇ ਉਹਦੀ ਖੁੱਲ ਗਈ, ਜੰਗਾਲ ਲੱਗਾ ਸੀ ਤੇ ਉੱਤੋਂ ਹੀ ਨਿਸ਼ਾਨ ਸਾਹਿਬ ਦੇ ਉੱਤੋਂ ਹੀ ਉਹਦੀ, ਉਹ ਜਦੋਂ ਡਿੱਗਾ ਜ਼ਮੀਨ ਤੇ, ਡਿੱਗਦਿਆਂ ਸਾਰੀ ਉਹਦੀ ਡੈਥ ਹੋ ਗਈ। ਉਹ ਸਦਮਾ ਬਾਪ ਨਹੀਂ ਸਹਾਰ ਸਕਿਆ ਤੇ ਥੋੜੇ ਦੇਰ ਬਾਅਦ ਬਾਪ ਵੀ ਦੁਨੀਆ ਤੋਂ ਅਕਾਲ ਚਲਾਣਾ ਕਰ ਗਿਆ। ਸਾਡੀਆਂ ਸੇਵਾਵਾਂ ਕਿਤੇ ਕਿਸੇ ਦੇ ਮੌਤ ਦਾ ਕਾਰਨ ਬਣ ਜਾਣ। ਕਈ ਵਾਰੀ ਸਾਡੀ ਅਸੀਂ ਉਹਨੂੰ ਸ਼ਰਧਾ ਦਾ ਨਾਂ ਦੇ ਦਿੰਦੇ ਆ ਤੇ ਜਿਹਨੂੰ ਤੁਸੀਂ ਰੋਕੋ ਉਹ ਕਹਿੰਦਾ ਫੇਰ ਕਿਹੜੀ ਗੱਲ ਹੈ ਜੀ ਭਲਾ।
ਦੁਨੀਆ ਭਰ ਦੇ ਵਿੱਚ ਜਿਸ ਵੀ ਗੁਰਦੁਆਰੇ ਜਾਈਏ, ਉੱਥੇ ਨਿਸ਼ਾਨ ਸਾਹਿਬ ਲੱਗਾ ਹੁੰਦਾ ਹੈ ਤੇ ਕੁਝ ਮੇਰੇ ਸਿੱਖ ਵੀਰ ਤੇ ਸਿੱਖ ਭੈਣਾਂ ਜਾ ਕੇ ਸਭ ਤੋਂ ਪਹਿਲੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਨੇ। ਤੇ ਕੀ ਨਿਸ਼ਾਨ ਸਾਹਿਬ ਤੇ ਮੱਥਾ ਟੇਕਣਾ ਚਾਹੀਦਾ ਹੈ ਜਾਂ ਨਹੀਂ ਟੇਕਣਾ ਚਾਹੀਦਾ? ਭਾਈ ਸਰਬਜੀਤ ਸਿੰਘ ਇਸ ਬਾਰੇ ਗੱਲ ਕਰ ਰਹੇ ਨੇ ਕਿ ਨਿਸ਼ਾਨ ਸਾਹਿਬ ਦਾ ਮਕਸਦ ਕੀ ਹੈ, ਨਿਸ਼ਾਨ ਸਾਹਿਬ ਕਿਉਂ ਲਗਾਇਆ ਜਾਂਦਾ ਹੈ ਗੁਰਦੁਆਰੇ ਅੰਦਰ, ਤੇ ਕੀ ਗੁਰਦੁਆਰੇ ਦੇ ਅੰਦਰ ਲੱਗੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ ਚਾਹੀਦਾ ਹੈ? ਅੱਜ ਇਸੇ ਤੇ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। One two three ਗੋ।
ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਹਰ ਇੱਕ ਗੁਰਦੁਆਰਾ ਸਾਹਿਬ ਦੇ ਅੱਗੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਬਣ ਲੱਗਿਆ ਹੁੰਦਾ ਹੈ, ਨਿਸ਼ਾਨ ਸਾਹਿਬ ਦਾ ਥੜਾ ਹੁੰਦਾ। ਬਹੁਤ ਬੀਬੀਆਂ, ਭੈਣਾਂ, ਭਾਈ ਆ ਕੇ ਗੁਰਦੁਆਰਾ ਸਾਹਿਬ ਵੜਨ ਤੋਂ ਪਹਿਲਾਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਗੇ। ਕਈ ਤਾਂ ਉਹਨੂੰ ਇੱਕ ਕੋਈ ਪਵਿੱਤਰ ਚੀਜ਼ ਸਮਝ ਕੇ ਇਸ਼ਨਾਨ ਵੀ ਕਰਾਉਣ ਲੱਗ ਜਾਂਦੇ ਆ ਥੜੇ। ਸੋ ਇਸ ਗੱਲ ਬਾਰੇ ਥੋੜਾ ਜਿਹਾ ਸੰਗਤ ਨੂੰ ਚਾਨਣਾ ਪਾ ਕੇ ਜਾਇਓ ਵੀ ਇਹ ਕੀ ਗੁਰਮਤਿ ਹੈ ਕਿ ਜਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲੀ ਗੱਲ ਤੇ ਇਹ ਕਿ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਜੀ, ਫਿਰ ਗੁਰਦੁਆਰਾ ਬਣਦਾ ਹੈ। ਸਰੂਪ ਤਾਂ ਬਹੁਤਿਆਂ ਨੇ ਆਪਣੇ ਘਰਾਂ ਵਿੱਚ ਵੀ ਰੱਖੇ ਹੋਏ ਨੇ, ਪਰ ਅਸੀਂ ਕਿਸੇ ਨੇ ਘਰ 'ਚ ਸਰੂਪ ਰੱਖਿਆ, ਅਸੀਂ ਉਹਨੂੰ ਗੁਰਦੁਆਰਾ ਨਹੀਂ ਕਹਿੰਦੇ। ਕਿਉਂ ਨਹੀਂ ਕਹਿੰਦੇ? ਕੋਈ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਨੇ। ਸਭ ਤੋਂ ਪਹਿਲਾਂ ਮਹਾਰਾਜ ਦਾ ਪ੍ਰਕਾਸ਼, ਦੂਜੀ ਹੈ ਸੰਗਤ ਜਿਵੇਂ ਆਪਾਂ ਬੈਠੇ ਹਾਂ, ਤੀਜੀ ਹੈ ਪੰਗਤ ਜਿਹੜਾ ਤੁਸੀਂ ਬਾਅਦ ਵਿੱਚ ਪ੍ਰਸ਼ਾਦਾ ਛਕਣਾ ਹੈ, ਚੌਥਾ ਹੈ ਨਗਾਰਾ ਤੇ ਪੰਜਵਾਂ ਹੈ ਨਿਸ਼ਾਨ ਸਾਹਿਬ। ਇਹ ਪੰਜ ਨਿਸ਼ਾਨੀਆਂ ਨੇ। ਨਿਸ਼ਾਨ ਸਾਹਿਬ ਕਾਹਦੀ ਨਿਸ਼ਾਨੀ ਹੈ? ਮੰਨ ਲਓ ਤੁਸੀਂ ਕਿਸੇ ਸ਼ਹਿਰ ਵਿੱਚ ਜਾਂਦੇ ਹੋ, ਉੱਥੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਬੰਦੇ ਕੋਲ ਇੰਨੇ ਪੈਸੇ ਵੀ ਹੈ ਨਹੀਂ ਵੀ ਉੱਥੇ ਜਾ ਕੇ ਹੋਟਲ 'ਚ ਰਾਤ ਰਹਿ ਸਕੇ, ਤੇ ਆਮ ਬੰਦਾ ਸਿਆਣਾ ਇੰਝ ਹੀ ਕਹਿੰਦਾ ਹੈ ਰਿਕਸ਼ੇ ਵਾਲੇ ਨੂੰ, ਆਟੋ ਵਾਲੇ ਨੂੰ ਕਿ ਭਾਈ ਇੱਥੇ ਕੋਈ ਲਾਗੇ ਗੁਰਦੁਆਰਾ ਹੈ? ਉਹ ਕਹਿੰਦਾ ਹਾਂਜੀ, ਇੱਥੋਂ ਬਸ ਆ ਦੋ ਕਿਲੋਮੀਟਰ ਦੂਰ ਤੇ ਗੁਰਦੁਆਰਾ ਹੈ। ਦੂਰੋਂ ਨਿਸ਼ਾਨ ਸਾਹਿਬ ਗੁਰਦੁਆਰਾ ਤੁਸੀਂ ਵੇਖੋ, ਕਈ ਵਾਰੀ ਆਪਾਂ ਆਪਾਂ ਨੂੰ ਇਮਾਰਤ ਦਾ ਪਤਾ ਲੱਗਦਾ ਹੀ ਨਹੀਂ। ਨਿਸ਼ਾਨ ਸਾਹਿਬ ਤੁਹਾਨੂੰ ਇਸ ਗੱਲ ਦੀ ਨਿਸ਼ਾਨੀ ਹੈ ਕਿ ਇੱਥੇ ਗੁਰਦੁਆਰਾ, ਤੁਸੀਂ ਉੱਥੇ ਜਾਂਦੇ ਹੋ, ਉੱਥੇ ਪ੍ਰਸ਼ਾਦਾ ਛਕਣ ਲਈ ਮਿਲਿਆ, ਰਾਤ ਰਹਿਣ ਲਈ ਕਮਰਾ ਦੇ ਦਿੱਤਾ। ਤੇ ਬਹੁਤਿਆਂ ਗੁਰਦੁਆਰਿਆਂ ਵਿੱਚ ਨਾਲ ਡਿਸਪੈਂਸਰੀਆਂ, ਥੋੜ੍ਹੀ ਬਹੁਤੀ ਕੋਈ ਦਵਾਈ ਬੂਟੀ ਵੀ ਰੱਖੀ ਹੁੰਦੀ। ਰਾਤ ਬੰਦਾ ਆਇਆ ਯਾਤਰੂ ਬਿਮਾਰ ਹੋ ਗਿਆ, ਉਹਨੂੰ ਦਵਾਈ ਵੀ ਦੇ ਦਿੱਤੀ। ਸਮਝ ਲਓ ਵੀ ਜੇ ਲੱਗੇ ਹੋਏ ਨਿਸ਼ਾਨ ਸਾਹਿਬ ਆਏ ਗਏ ਯਾਤਰੂ ਨੂੰ ਕਮਰਾ ਮਿਲ ਗਿਆ, ਦਵਾਈ ਮਿਲ ਗਈ, ਰਾਤ ਰਹਿਣ ਲਈ ਰਿਹਾਇਸ਼ ਮਿਲ ਗਈ, ਪ੍ਰਸ਼ਾਦਾ ਮਿਲ ਗਿਆ, ਤੇ ਸਮਝ ਲਓ ਨਿਸ਼ਾਨ ਸਾਹਿਬ ਭਾਵੇਂ ਦਸ ਫੁੱਟ ਹੀ ਆ, ਉਹਦਾ ਕੋਈ ਅਰਥ ਵਾ। ਤੇ ਇਹ ਨਿਸ਼ਾਨ ਸਾਹਿਬ ਲਾਇਆ ਪੰਜਾਹ ਫੁੱਟ, ਤੁਸੀਂ ਜਾ ਕੇ ਉੱਥੇ ਕਹੋ ਜੀ ਸਾਨੂੰ ਰਿਹਾਇਸ਼ ਮਿਲ ਜੇ, ਤੇ ਅੱਗੇ ਉਹ ਪ੍ਰਬੰਧਕ ਕਹਿ ਦੇਣ ਜੀ ਰਿਹਾਇਸ਼ ਤੇ ਸਾਡੇ ਕੋਲ, ਬੋਲੋ ਜੀ, ਤੇ ਪ੍ਰਸ਼ਾਦਾ, ਤੇ ਅੱਗੇ ਉਹ ਕਹਿ ਦੇਣ ਜੀ ਲੰਗਰ ਤੇ ਸਿਰਫ ਐਤਵਾਰ ਹੀ ਤਿਆਰ ਕਰਦੇ ਅਸੀਂ। ਤੇ ਨਿਸ਼ਾਨ ਸਾਹਿਬ ਨੂੰ ਭਾਵੇਂ ਤੁਸੀਂ ਜਿੰਨੇ ਮਰਜ਼ੀ ਮੱਥੇ ਟੇਕੀ ਜਾਓ, ਫਿਰ ਜਿੰਨੀਆਂ ਮਰਜ਼ੀ ਪਰਿਕਰਮਾ ਕਰੀ ਜਾਓ, ਉਹਦਾ ਕੋਈ ਅਰਥ ਨਹੀਂ ਰਹਿ ਗਿਆ। ਨਿਸ਼ਾਨ ਸਾਹਿਬ ਸਿਰਫ ਇਸ ਗੱਲ ਦਾ ਪ੍ਰਤੀਕ ਹੈ ਵੀ ਇੱਥੇ ਗੁਰਦੁਆਰਾ ਹੈ, ਇੱਥੇ ਆਏ ਗਏ ਯਾਤਰੂ ਨੂੰ ਪ੍ਰਸ਼ਾਦਾ ਮਿਲਦਾ ਹੈ, ਇੱਥੇ ਦਵਾਈ ਬੂਟੀ ਮਿਲਦੀ ਹੈ, ਰਿਹਾਇਸ਼ ਮਿਲਦੀ ਹੈ। ਸਿੱਖ ਦਾ ਸਿਰ ਆਪਣੇ ਸਿਰਫ ਗੁਰੂ ਅੱਗੇ ਝੁਕਦਾ ਹੈ। ਤੇ ਨਿਸ਼ਾਨ ਸਾਹਿਬ ਦੀ ਰਿਸਪੈਕਟ ਇਹ ਹੈ ਕਿ ਜਿਸ ਵਾਸਤੇ ਨਿਸ਼ਾਨ ਸਾਹਿਬ ਲੱਗਾ ਵਾ, ਅਸੀਂ ਉਹ ਸਭ ਚੀਜ਼ਾਂ ਗੁਰਦੁਆਰਿਆਂ 'ਚ ਮੁਹੱਈਆ ਕਰ ਸਕੀਏ। ਇਹ ਨਿਸ਼ਾਨ ਸਾਹਿਬ ਦੀ ਰਿਸਪੈਕਟ ਹੈ ਤੇ ਸਤਿਕਾਰ ਹੈ। ਚੇਤਾ ਰੱਖਣਾ, ਭਾਵੇਂ ਉਹ ਸ਼ਹਿਰ ਵਿੱਚ ਗੁਰਦੁਆਰਾ ਤੇ ਭਾਵੇਂ ਕਿਸੇ ਪਿੰਡ ਵਿੱਚ ਗੁਰਦੁਆਰਾ। ਜੇ ਤੇ ਉੱਥੋਂ ਆਏ ਗਿਆ ਯਾਤਰੂ ਨੂੰ ਪ੍ਰਸ਼ਾਦਾ ਮਿਲ ਗਿਆ, ਰਿਹਾਇਸ਼ ਮਿਲ ਗਈ, ਦਵਾਈ ਬੂਟੀ ਮਿਲ ਗਈ, ਤੇ ਸਮਝ ਲਓ ਵੀ ਨਿਸ਼ਾਨ ਸਾਹਿਬ ਜਿਸ ਮਕਸਦ ਲਈ ਲਾਇਆ ਨਾ, ਉਹ ਮਕਸਦ ਪੂਰਾ ਹੋ ਰਿਹਾ ਵਾ। ਤੇ ਜੇ ਕੋਈ ਬੰਦਾ ਮੱਥਾ ਵੀ ਟੇਕ ਰਿਹਾ ਉੱਥੇ, ਜਿਹੜੀ ਹੁਣੇ ਨਿਸ਼ਾਨ ਵਾਲੀ ਗੱਲ ਕੀਤੀ, ਬਹੁਤਿਆਂ ਥਾਵਾਂ ਤੇ ਕੱਚੀਆਂ ਲੱਸੀਆਂ ਦੇ ਨਾਲ ਵੀ ਇਸ਼ਨਾਨ ਕਰਾਉਂਦੇ ਆ, ਜੋ ਗੁਰਮਤ ਨਹੀਂ ਬਲਕਿ ਮਨਮਤ ਵਾ। ਤੁਸੀਂ ਉਹਦਾ ਧਿਆਨ ਰੱਖੋ ਵੀ ਉਹ ਉਹਦਾ ਪੇਂਟ ਤਾਂ ਨਹੀਂ ਖਰਾਬ ਹੋ ਰਿਹਾ, ਉਹਦਾ ਜਿਹੜਾ ਕੱਪੜਾ ਵਾ ਰੁਮਾਲਾ ਉੱਤੇ ਉਹਦੇ ਉਹਦਾ ਚੋਲਾ ਉਹ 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 ਖਰਾਬ ਤਾਂ ਨਹੀਂ ਹੋ ਰਿਹਾ। ਉਹ ਕਈ ਵਾਰੀ ਜ਼ਿਆਦਾ ਬਾਰਿਸ਼ਾਂ ਕਰਕੇ ਧੁੱਪਾਂ ਕਰਕੇ ਖਰਾਬ ਹੁੰਦਾ, ਆਪਾਂ ਛੇਆਂ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਉਹ 'ਤੇ ਤੁਸੀਂ ਆਪਣੇ ਮੌਸਮ ਦੇ ਮੁਤਾਬਕ ਉਹਦਾ ਸਾਰਾ ਜਿਹੜਾ ਵਾ ਉਹਦੇ ਬਸਤਰ ਚੇਂਜ ਕਰਨੇ, ਇੱਕ ਅਲੱਗ ਵਿਸ਼ਾ। ਪਰ ਬਹੁਤਿਆਂ ਥਾਵਾਂ 'ਤੇ ਸਾਡੀਆਂ ਨੌਜਵਾਨਾਂ ਦੀ ਮੌਤ ਦਾ ਕਾਰਨ ਵੀ ਇਹ ਚੀਜ਼ਾਂ ਬਣੀਆਂ ਨੇ, ਜਿੱਥੇ ਇਕੱਲਾ ਇਸ਼ਨਾਨ ਕਰਾਈ ਗਏ, ਜੰਗਾਲ ਪੈ ਗਿਆ, ਘੁੰਡੀ ਖਰਾਬ ਹੋ ਗਈ, ਘੁੰਡੀ ਖੁੱਲ੍ਹ ਗਈ। ਪਿੰਡ ਅਠੌਲਾ ਤੁਸੀਂ ਵੇਖਿਆ ਹੋਣਾ, ਜਦੋਂ ਤੁਸੀਂ ਕਪੂਰਥਲੇ ਜਾਂਦੇ ਆ, ਕਪੂਰਥਲੇ ਦੇ ਲਾਗੇ ਬਿਲਕੁਲ ਅਠੌਲਾ ਪਿੰਡ ਹੈ। ਉਸ ਪਿੰਡ ਵਿੱਚ ਗ੍ਰੰਥੀ ਸਿੰਘ ਦਾ ਬੇਟਾ ਬੜਾ ਲਾਇਕ, ਬੜਾ ਹੋਣਹਾਰ, ਅਸੀਂ ਉਸ ਪਿੰਡ 'ਚ ਕਈ ਸਮਾਗਮ ਕੀਤੇ ਨੇ। ਉਹ ਚੋਲਾ ਚੜਾਉਣ ਗਿਆ ਉੱਤੇ ਤੇ ਘੁੰਡੀ ਕਿਤੇ ਉਹਦੀ ਖੁੱਲ੍ਹ ਗਈ, ਜੰਗਾਲ ਲੱਗਾ ਸੀ, ਤੇ ਉੱਤੋਂ ਹੀ ਨਿਸ਼ਾਨ ਸਾਹਿਬ ਦੇ ਉੱਤੋਂ ਹੀ ਉਹਦੀ ਉਹ ਜਦੋਂ ਡਿੱਗਾ ਜ਼ਮੀਨ ਤੇ, ਡਿੱਗਦਿਆਂ ਸਾਰੀ ਉਹਦੀ ਡੈਥ ਹੋ ਗਈ। ਉਹ ਸਦਮਾ ਬਾਪ ਨਹੀਂ ਸਹਾਰ ਸਕਿਆ ਤੇ ਥੋੜ੍ਹੇ ਦੇਰ ਬਾਅਦ ਬਾਪ ਵੀ ਦੁਨੀਆ ਤੋਂ ਅਕਾਲ ਚਲਾਣਾ ਕਰ ਗਿਆ। ਸਾਡੀਆਂ ਸੇਵਾਵਾਂ ਕਿਤੇ ਕਿਸੇ ਦੇ ਮੌਤ ਦਾ ਕਾਰਨ ਬਣ ਜਾਣ। ਕਈ ਵਾਰੀ ਸਾਡੀ ਅਸੀਂ ਉਹਨੂੰ ਸ਼ਰਧਾ ਦਾ ਨਾਂ ਦੇ ਦਿੰਦੇ ਹਾਂ, ਤੇ ਜਿਹਨੂੰ ਤੁਸੀਂ ਰੋਕੋ ਉਹ ਕਹਿੰਦਾ ਫੇਰ ਕਿਹੜੀ ਗੱਲ ਹੈ ਜੀ ਭਲਾ। ਨਹੀਂ ਭਾਈ, ਅਸੀਂ ਸੁਚੇਤ ਹੋਣਾ ਵਾ, ਇਹਨਾਂ ਮਨਮਤਾਂ ਤੋਂ ਬਚਣਾ ਵਾ, ਅਸੀਂ ਗੁਰਮਤਿ ਉੱਤੇ ਪਹਿਰਾ ਦੇਣਾ। ਜਿਸ ਕੰਮ ਲਈ ਜੇ ਲੋਹੇ ਦਾ ਨਿਸ਼ਾਨ ਸਾਹਿਬ ਬਣਿਆ ਤਾਂ ਉੱਥੇ ਪੇਂਟ ਕਰੋ, ਧਿਆਨ ਰੱਖੋ ਵੀ ਭਾਈ ਕੋਈ ਕੁੰਡੀ ਜੰਗਾਲ ਤੇ ਨਹੀਂ ਲੱਗਾ ਕੋਈ ਉੱਥੇ। ਤੇ ਉਹ ਇਸ਼ਨਾਨ ਕਰਾਈ ਜਾਂਦੇ ਸੀ ਆਣ ਕੇ ਕਈਆਂ ਪਿੰਡਾਂ 'ਚ, ਤੇ ਬਹੁਤਾ ਪੰਜ ਪੰਜ ਸੱਤ ਸੱਤ ਬਾਲਟੀਆਂ ਲਿਆ ਕੇ ਰੋਜ਼ ਪਾਈ ਜਾਣੀਆਂ ਵਾ। ਤੇ ਹੁਣ ਤੁਸੀਂ ਕੋਈ ਚੀਜ਼ ਰੋਜ਼ ਹੀ ਧੋਈ ਜਾਓਗੇ ਤੇ ਫਿਰ ਭਾਈ ਜੇ ਉਹਦੀ ਤੁਸੀਂ ਕੇਅਰ ਨਹੀਂ ਕਰੋਗੇ ਤੇ ਕੱਲ੍ਹ ਨੂੰ ਜਦੋਂ ਚੋਲਾ ਚੜਾਉਣ ਤਰੇਗਾ ਕੋਈ ਤੇ ਫਿਰ ਉਹ ਨੁਕਸਾਨ ਵੀ ਹੋ ਸਕਦਾ। ਬਹੁਤ ਕੀਮਤੀ ਜਾਨਾਂ ਸਾਡੀਆਂ ਨੌਜਵਾਨਾਂ ਦੀਆਂ ਇਦਾਂ ਜਾ ਚੁੱਕੀਆਂ ਨੇ। ਆਪਾਂ ਜੇ ਅਜੇ ਵੀ ਸੁਚੇਤ ਨਾ ਹੋਏ ਤੇ ਅੱਗੇ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਨਿਸ਼ਾਨ ਸਾਹਿਬ ਜਿਸ ਮਕਸਦ ਲਈ ਗੁਰਦੁਆਰੇ ਚ ਲਾਇਆ ਸੀ, ਉਹ ਮਕਸਦ ਇਹੋ ਹੀ ਆ ਕਿ ਉੱਥੇ ਆਏ ਗਏ ਦੀ ਲੋੜ ਪੂਰੀ ਕਰ ਸਕੇ। ਮੈਂ ਸਮਝਦਾ ਇਹੋ ਹੀ ਨਿਸ਼ਾਨ ਸਾਹਿਬ ਦਾ ਸਤਿਕਾਰ ਹੈ। ਹਾਂਜੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਨਿਸ਼ਾਨ ਸਾਹਿਬ ਲੱਗਾ ਹੁੰਦਾ ਹੈ ਹਰ ਗੁਰਦੁਆਰੇ ਦੇ ਅੰਦਰ। ਨਿਸ਼ਾਨ ਸਾਹਿਬ ਹੋਣ ਦਾ ਇਹ ਕਾਰਨ ਹੈ ਕਿ ਨਿਸ਼ਾਨ ਸਾਹਿਬ ਦਾ ਮਕਸਦ ਇਹ ਵੇ ਕਿ ਇਸ ਜਗ੍ਹਾ ਤੇ ਗੁਰਦੁਆਰਾ ਹੈ, ਕੋਈ ਦੂਸਰੇ ਸ਼ਹਿਰ ਦੇ ਵਿੱਚੋਂ ਇੱਥੇ ਆਂਦਾ ਹੈ ਤੇ ਉਹਨੂੰ ਰਾਤ ਠਹਿਰਨ ਲਈ ਕਮਰਾ ਮਿਲੇਗਾ, ਉਹਨੂੰ ਇੱਥੇ ਦਵਾਈ ਦਾਰੂ ਮਿਲੇਗਾ, ਉਹਨੂੰ ਇੱਥੇ ਪ੍ਰਸ਼ਾਦਾ ਮਿਲੇਗਾ। ਤੇ ਇਹ ਨਿਸ਼ਾਨੀਆਂ ਪੰਜ ਨੇ ਗੁਰਦੁਆਰੇ ਦੀਆਂ। ਪੰਜਾਂ ਨਿਸ਼ਾਨੀਆਂ ਦੇ ਵਿੱਚੋਂ ਪੰਜਵੀਂ ਨਿਸ਼ਾਨੀ ਨਿਸ਼ਾਨ ਸਾਹਿਬ ਏ। ਤੇ ਜੇ ਉੱਥੇ ਆ ਕੇ ਮੱਥਾ ਟੇਕਦੇ ਨੇ, ਇਸ਼ਨਾਨ ਕਰਵਾਉਂਦੇ ਨੇ ਨਿਸ਼ਾਨ ਸਾਹਿਬ ਨੂੰ, ਤੇ ਬਾਜ਼ ਟਾਈਮ ਕੀ ਹੁੰਦਾ ਹੈ, ਉਹਨੂੰ ਜ਼ੰਗ ਲੱਗ ਜਾਂਦਾ ਹੈ। ਫਿਰ ਉਹਨਾਂ ਭਾਈ ਸਰਬਜੀਤ ਸਿੰਘ ਨੇ ਦੱਸਿਆ ਕਿ ਇੱਕ ਗ੍ਰੰਥੀ ਦਾ ਬੇਟਾ, ਜਵਾਨ ਬੇਟਾ ਨਿਸ਼ਾਨ ਸਾਹਿਬ ਦੇ ਉੱਤੇ ਚੜ੍ਹਿਆ ਸੀ ਤੇ ਕੁੰਡੀ ਜ਼ੰਗ ਆਲੂਦ ਹੋਣ ਦੀ ਵਜ੍ਹਾ ਤੋਂ ਖੁੱਲ੍ਹ ਗਈ, ਜਿਹਦੀ ਵਜ੍ਹਾ ਤੋਂ ਉਹਦੀ ਉੱਤੋਂ ਡਿੱਗ ਕੇ ਡੈਥ ਹੋ ਗਈ। ਤੇ ਬਹੁਤ ਹੀ ਜ਼ਿਆਦਾ ਲਾਇਕ ਤੇ ਬਹੁਤ ਹੀ ਜ਼ਿਆਦਾ ਹੋਣਹਾਰ ਇਹ ਬੱਚਾ ਜਿਹੜਾ ਹੈ ਆਪਣੀ ਜਾਨ ਤੋਂ ਹੱਥ ਧੋ ਬੈਠਿਆ, ਸਿਰਫ ਇਸ ਵਜ੍ਹਾ ਤੋਂ ਕਿ ਨਿਸ਼ਾਨ ਸਾਹਿਬ ਨੂੰ ਜ਼ੰਗ ਲੱਗ ਚੁੱਕਿਆ ਸੀ। ਤੇ ਅਸੀਂ ਲੋਕ ਅਗਰ ਨਿਸ਼ਾਨ ਸਾਹਿਬ ਦੀ ਸੇਵਾ ਕਰਨਾ ਚਾਹੁੰਦੇ ਹਾਂ ਤੇ ਇਹਦਾ ਕਪੜਾ ਚੇਂਜ ਕਰੀਏ, ਇਹਦਾ ਖਿਆਲ ਰੱਖੀਏ ਕਿ ਇਹ ਗੰਦਾ ਨਾ ਹੋਵੇ, ਇਹਨੂੰ ਜ਼ੰਗ ਨਾ ਲੱਗੇ, ਬਾਰਿਸ਼ਾਂ ਦੀ ਵਜ੍ਹਾ ਤੋਂ ਇਹ ਡੈਮੇਜ ਨਾ ਹੋਏ। ਤੇ ਇੱਥੇ ਜਾ ਕੇ ਮੱਥਾ ਟੇਕਣਾ, ਇਸ਼ਨਾਨ ਕਰਵਾਣਾ, ਇਹ ਤੁਸੀਂ ਆਪ ਦੇਖ ਲਓ। ਬਾਕੀ ਹਰ ਚੀਜ਼ ਭਾਈ ਸਰਬਜੀਤ ਸਿੰਘ ਨੇ ਇਸ ਵੀਡੀਓ ਦੇ ਵਿੱਚ ਕਲੀਅਰ ਕੀਤੀ ਹੈ ਕਿ ਨਿਸ਼ਾਨ ਸਾਹਿਬ ਗੁਰਦੁਆਰੇ ਦੀ ਪੰਜਵੀਂ ਨਿਸ਼ਾਨੀ ਹੈ। ਪੰਜ ਨਿਸ਼ਾਨੀਆਂ ਨੇ ਗੁਰਦੁਆਰੇ ਦੀਆਂ ਤੇ ਪੰਜਵੀਂ ਨਿਸ਼ਾਨੀ ਹੈ ਨਿਸ਼ਾਨ ਸਾਹਿਬ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।